ਅ, ਅ, ਮੰਡੀਆਂ ਦੇ ਦੌਰੇ 'ਚ ਆਏ ਹਾਂ। ਸੋ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿਹੜਾ ਪੈਡੀ ਦਾ ਸੀਜ਼ਨ ਚੱਲ ਰਿਹਾ, ਅ, ਵਿਸ਼ੇਸ਼ ਤੌਰ ਤੇ ਅ, ਮੁੱਖ ਮੰਤਰੀ ਜੀ ਦੇ ਆਦੇਸ਼ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਪੈਡੀ ਦਾ ਸੀਜ਼ਨ ਨੂੰ ਲੈ ਕੇ ਗਰਾਸ ਰੂਟ ਦੇ ਥੱਲੇ ਕਿਤੇ ਕਿਸਾਨ ਨੂੰ ਦਿੱਕਤ ਨਾ ਆਵੇ, ਇਹਦੇ ਲਈ ਅ, ਸਮੁੱਚੀ ਸਰਕਾਰ ਵੱਲੋਂ ਜਿਹੜਾ ਹੈ ਉਹ ਅ, ਬੜਾ ਅ, ਸਤਰਕ ਹਾਂ ਅਸੀਂ ਸਾਰੇ। ਔਰ ਅੱਜ ਮੈਂ ਸਰਹੰਦ ਮੰਡੀ ਦੇ ਵਿੱਚ ਆਇਆ ਔਰ ਵਿਸ਼ੇਸ਼ ਤੌਰ ਤੇ ਕਿਉਂਕਿ ਜਿਹੜਾ ਪੈਡੀ ਦਾ ਸੀਜ਼ਨ ਹੈ, ਪੰਜਾਬ ਕਿਉਂਕਿ ਖੇਤੀਬਾੜੀ ਪ੍ਰਧਾਨ ਸੂਬਾ ਸਾਡਾ ਦੇਸ਼ ਦੇ ਅੰਦਰ, ਔਰ ਦੋਵੇਂ ਜਿਹੜੇ ਸੀਜ਼ਨ ਨੇ ਪੰਜਾਬ ਦੇ ਇਕੋਨਮੀ ਦੇ ਲਈ ਇਹ ਬਹੁਤ ਵੱਡੀ ਅ, ਥਾਂ ਰੱਖਦੇ ਆ, ਕਣਕ ਔਰ ਝੋਨੇ ਦਾ ਸੀਜ਼ਨ। ਸੋ ਇਹਦੇ ਨਾਲ ਨਾ ਕੇਵਲ ਕਿਸਾਨ ਜੁੜਿਆ, ਬਲਕਿ ਇਹਦੇ ਨਾਲ ਮਿਲਰ ਜੁੜਿਆ, ਆੜ੍ਹਤੀ ਜੁੜਿਆ, ਮਜ਼ਦੂਰ ਜੁੜਿਆ। ਸੋ ਇਸ ਕਰਕੇ ਪੰਜਾਬ ਦੀ ਆਰਥਿਕਤਾ ਦੇ ਅੰਦਰ ਪੰਜਾਬ ਦੇ ਇਹ ਦੋਵੇਂ ਸੀਜ਼ਨ ਬਹੁਤ ਅ, ਅਹਿਮ ਹੁੰਦੇ ਆ। ਸੋ ਇਹਨਾਂ ਨੂੰ ਲੈ ਕੇ ਅ, ਪੰਜਾਬ ਦੇ ਅੰਦਰ ਅ, ਜਿਹੜੀਆਂ ਤਿਆਰੀਆਂ ਨੇ ਉਹ ਕਿਉਂਕਿ ਅ, ਅਗੇਤੀਆਂ ਸ਼ੁਰੂ ਕਰਨੇ ਪੈਂਦੀਆਂ। ਸੋ ਅ, ਲਗਭਗ ਅੱਠ ਲੱਖ ਤੋਂ ਉੱਪਰ ਕਿਸਾਨ ਇਹਨਾਂ ਦਿਨਾਂ ਦੇ ਅੰਦਰ ਪ੍ਰੋਕਿਉਰਮੈਂਟ ਦੇ ਦੌਰਾਨ ਉਹ ਮੰਡੀਆਂ 'ਚ ਆਊਗਾ ਔਰ ਅਠਾਰਾਂ ਸੌ ਚੁਰੰਜਾ ਜਿਹੜੇ ਖਰੀਦ ਕੇਂਦਰ ਨੇ ਪੰਜਾਬ 'ਚ ਬਣੇ ਆ ਸਰਕਾਰ ਵੱਲੋਂ, ਜਿਨ੍ਹਾਂ ਦੇ ਵਿੱਚ ਉਹ ਆਪਣੀ ਫਸਲ ਲੈ ਕੇ ਆਉਣਾ। ਸੋ ਸਾਨੂੰ ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਦਾ ਜਿਹੜਾ ਟਾਰਗੇਟ ਮਿਲਿਆ ਕੇਂਦਰੀ ਪੂਲ 'ਚ ਪਾਉਣ ਦਾ, ਅ, ਉਹਦੇ ਲਈ ਕੰਮ ਕੀਤੇ ਜਾ ਰਹੇ ਆ। ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਦੋ ਲੱਖ ਤੋਂ ਉੱਪਰ, ਅ, ਦੋ ਲੱਖ ਮੀਟ੍ਰਿਕ ਟਨ ਤੋਂ ਉੱਪਰ ਜਿਹੜੀ ਉਹ ਅ, ਪੈਡੀ ਪਹੁੰਚ ਚੁੱਕੀ ਆ। ਔਰ ਚੰਗੀ ਗੱਲ ਇਹ ਆ ਵੀ ਅਸੀਂ ਇੱਕ ਲੱਖ ਸਤੱਤਰ ਹਜ਼ਾਰ ਦੇ ਕਰੀਬ ਅ, ਇਹਦੀ ਪਰਚੇਜ ਵੀ ਕਰ ਚੁੱਕੇ ਹਾਂ। ਕਿਸਾਨ ਮੰਡੀ 'ਚ ਆ ਰਿਹਾ ਔਰ ਸੇਮ ਡੇ ਹੀ ਉਹਦੀ ਫਸਲ ਚੱਕੀ ਜਾ ਰਹੀ ਆ ਔਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਦੇ ਖਾਤੇ 'ਤੇ ਪੈਸੇ ਪੈ ਰਹੇ ਆ। ਸੋ ਹੁਣ ਤੱਕ ਅਸੀਂ ਚੌਵੀ ਕਰੋੜ ਦੇ ਕਰੀਬ ਜਿਹੜਾ ਆ ਅ, ਪੈਸਾ ਕਿਸਾਨਾਂ ਦੇ ਖਾਤਿਆਂ 'ਚ ਪਾ ਚੁੱਕੇ ਹਾਂ, ਅ, ਮਤਲਬ ਉਹਨਾਂ ਨੂੰ ਅ, ਦੇ ਚੁੱਕੇ ਹਾਂ। ਸੋ ਪੰਜਾਬ ਦੇ ਅੰਦਰ ਕਿਸਾਨ ਦੀ ਅ, ਦੋ ਹੀ ਲੋੜਾਂ ਹੁੰਦੀਆਂ ਨੇ ਮੰਡੀ ਨੂੰ ਲੈ ਕੇ, ਲੋੜਾਂ ਵੀ ਹੁੰਦੀਆਂ ਤੇ ਉਹਦੇ ਵਿੱਚ ਉਹਦੀ ਚਿੰਤਾ ਵੀ ਅ, ਹਮੇਸ਼ਾ ਜ਼ਾਹਰ ਹੁੰਦੀ ਹੈ। ਪਹਿਲੀ ਤਾਂ ਉਹਦੀ ਇਹ ਹੁੰਦੀ ਆ ਚਿੰਤਾ ਕਿ ਮੇਰੀ ਫਸਲ ਜਿਹੜੀ ਆ ਮੰਡੀ ਦੇ ਅੰਦਰ ਟਾਈਮ ਸਿਰ ਚੱਕੀ ਜਾਵੇ। ਮੈਨੂੰ ਜਿਵੇਂ ਪੁਰਾਣਾ ਪੰਜਾਬ ਦੇ ਵਿੱਚ ਕਲਚਰ ਰਿਹਾ ਕਿ ਕਿਸਾਨ ਦੀ ਦੀਵਾਲੀ ਤੇ ਵਿਸਾਖੀ ਅ, ਢੇਰੀਆਂ ਤੇ ਗੁਜ਼ਰਦੀ, ਉੱਥੇ ਸੌਣੇ ਪੈਂਦਾ ਉਹਨੂੰ ਕਈ ਕਈ ਦਿਨ। ਸੋ ਅ, ਪੰਜਾਬ ਦੇ ਅੰਦਰ ਮੈਂ ਜਿਵੇਂ ਪਹਿਲੋਂ ਦੱਸਿਆ ਕਿ ਮਾਨ ਸਾਹਿਬ ਦਾ ਇਸ ਮਾਮਲੇ ਦੇ ਉੱਤੇ ਬੜਾ ਸਪਸ਼ਟ ਹੈ ਕਿ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ। ਸੋ ਚੌਵੀ ਚੌਵੀ ਘੰਟਿਆਂ ਦੇ ਵਿੱਚ ਪੇਮੈਂਟ ਪਾਈ ਜਾ ਰਹੀ ਹੈ ਔਰ ਇਹਨੂੰ ਲੈ ਕੇ ਜਿਹੜੀ ਸਾਡੇ ਕੋਲ ਸੀ ਸੀ ਐਲ ਆ, ਉਹ ਅ, ਲਗਭਗ ਸੈਂਤੀ ਹਜ਼ਾਰ ਕਰੋੜ ਰੁਪਏ ਦੀ ਅ, ਅਕਤੂਬਰ ਮਹੀਨੇ ਦੀ ਸਾਡੇ ਕੋਲ ਆ ਗਈ ਹੈ ਔਰ ਜਿਹੜੀਆਂ ਬੋਰੀਆਂ ਨੇ ਉਹਦਾ ਪੂਰਾ ਅ, ਸਾਡੇ ਕੋਲ ਇੰਤਜ਼ਾਮ ਹੈਗਾ। ਸੋ ਸਾਡੇ ਅਧਿਕਾਰੀ ਸਾਹਿਬਾਨ, ਸਾਡੇ ਟੋਟਲ ਐਮ ਐਲ ਏ ਸਾਹਿਬਾਨ, ਸਾਡੇ ਮੰਤਰੀ, ਸਾਡੇ ਚੇਅਰਮੈਨ ਜਿੰਨੇ ਵੀ ਆ, ਟੋਟਲ ਜਿਹੜੇ ਸਾਡੇ ਸਾਥੀ ਨੇ, ਉਹ ਅ, ਇਹਦੇ 'ਚ ਵਰਕ ਕਰ ਰਹੇ ਆ। ਸੋ ਅੱਜ ਇੱਥੇ ਆਏ ਆ ਔਰ ਮੈਨੂੰ ਅ, ਜਿਹੜੀ ਫੀਡਬੈਕ ਹੈ ਕਿ ਇਸ ਵਾਰ ਪੰਜਾਬ ਦੇ ਅੰਦਰ ਜਿਹੜਾ ਅ, ਝਾੜ ਆ ਝੋਨੇ ਦਾ, ਉਹ ਮੁਕਾਬਲਤਨ ਵਧੂਗਾ ਤੇ ਦੂਜੀ ਚੰਗੀ ਗੱਲ ਇਹ ਆ ਕਿ ਫਸਲ ਦਾ ਜਿਹੜਾ ਦਾਣਾ ਉਹ ਬੜਾ ਸਾਫ ਸੁਥਰਾ ਆ ਰਿਹਾ, ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ। ਬਸ ਕੁਦਰਤ ਸਾਡੇ ਤੇ ਮਿਹਰ ਰੱਖੇ ਕੋਈ ਅ, ਮਤਲਬ, ਤੇ ਅਸੀਂ ਸਮਝਦੇ ਹਾਂ ਵੀ ਇਹ ਸੀਜ਼ਨ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਿਲਰਸ ਲਈ, ਆੜ੍ਹਤੀਆਂ ਲਈ, ਮਜ਼ਦੂਰਾਂ ਲਈ, ਸਮੁੱਚੇ ਪੰਜਾਬ ਦੇ ਲੋਕਾਂ ਲਈ ਇੱਕ ਵਧੀਆ ਸੀਜ਼ਨ ਹੋ ਕੇ ਨਿਬੜੇਗਾ। ਸੋ ਅੱਜ ਮੰਡੀ 'ਚ ਆਏ ਹਾਂ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ। ਸੋ ਸਾਡੇ ਸਾਰੇ ਹੀ ਅਧਿਕਾਰੀ ਸਾਹਿਬਾਨ ਨੇ, ਸਾਡੇ ਟੋਟਲ ਸਟਰਕਚਰ ਜਿਹੜਾ ਸਾਡੀ ਅ, ਪਾਰਟੀ ਦੇ ਸਾਥੀ ਉਹ ਇੱਥੇ ਬੈਠੇ ਆ। ਸੋ ਮੈਂ ਆਸ ਕਰਦਾ ਅ, ਕਿ ਕਿਸਾਨ ਜਿਹੜਾ ਮੰਡੀ ਦੇ ਅੰਦਰ ਆਪਣੀ ਫਸਲ ਨੂੰ ਸਵਾਰ ਕੇ ਲੈ ਕੇ ਆਊਗਾ ਔਰ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਨੂੰ ਚੱਕਾਂਗੇ।
ਸਰ, ਇੱਕ ਗੱਲ ਕੀਤੀ ਜਾਵੇ, ਪੰਜਾਬ ਦੇ ਸਿਰ ਆਏ ਦਿਨ ਕਰਜ਼ਾ ਚੜ੍ਹਦਾ ਜਾ ਰਿਹਾ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਪੰਜਾਬ ਦੇ ਵਿੱਚ ਕਰਜ਼ਾ ਚੜ੍ਹਦਾ ਜਾਂਦਾ ਹੈ ਪੰਜਾਬ ਦੇ ਵਿੱਚ।
ਦੇਖੋ, ਅ, ਪਿਛਲੀਆਂ ਸਰਕਾਰਾਂ ਦੇ ਦੌਰਾਨ ਪੰਜਾਬ ਨੇ ਅ, ਜਿਹੜਾ ਸਫ਼ਰ ਹੰਢਾਇਆ, ਅ, ਕਰਜ਼ਾ ਤਾਂ ਸਰਕਾਰਾਂ ਦੇ ਦੌਰਾਨ ਚੱਲਦਾ, ਲੇਕਿਨ ਸਰਕਾਰ ਲੋਕਾਂ ਨੂੰ ਕੁਝ ਦੇਵੇ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ। ਸੋ ਪੰਜਾਬ ਦੇ ਅੰਦਰ ਪੁਰਾਣੀਆਂ ਸਰਕਾਰਾਂ ਦਾ ਕਰਜ਼ੇ ਦੀਆਂ ਕਿਸ਼ਤਾਂ ਵੀ ਲਾਹ ਰਹੇ ਆ ਲਗਾਤਾਰ, ਤੁਸੀਂ ਦੇਖ ਰਹੇ ਹੋ। ਔਰ ਇਹਨਾਂ ਦਿਨਾਂ ਦੇ ਅੰਦਰ ਜਿਹੜੀ ਪੰਜਾਬ ਦੀ ਇਨਕਮ ਵੀ ਆ, ਉਹ ਅ, ਹਰਿਆਣੇ ਨਾਲੋਂ ਕਿਤੇ ਵੱਧ ਕੇ ਉੱਪਰ ਆਈ ਹੈ। ਸੋ ਇਸੇ ਕਰਕੇ ਪੰਜਾਬ ਦੇ ਅੰਦਰ ਜਿਹੜੀਆਂ ਅ, ਉਹ ਜਿਹੜੇ ਅ, ਸੇਕ ਸੀਗੇ, ਮੋਰੀਆਂ ਸੀਗੀਆਂ, ਜਿੱਥੋਂ ਅ, ਮਤਲਬ ਪੈਸਾ ਅ, ਗਲਤ ਪਾਸੇ ਨੂੰ ਡਿਵਰਟ ਹੁੰਦਾ ਸੀ, ਉਹ ਹੁਣ ਬੰਦ ਨੇ। ਸੋ ਪੰਜਾਬ ਦਾ ਖਜ਼ਾਨਾ ਅ, ਪੰਜਾਬ ਦੇ ਲੋਕ ਭਰਦੇ ਆ। ਸੋ ਉਸ ਖਜ਼ਾਨੇ ਦੇ ਵਿੱਚੋਂ ਅੱਜ ਵੱਡੀਆਂ ਸੁਗਾਤਾਂ ਪੰਜਾਬ ਦੇ ਲੋਕਾਂ ਨੂੰ ਮਿਲ ਰਹੀਆਂ, ਚਾਹੇ ਬਿਜਲੀ ਮਾਫੀ ਦਾ ਸਵਾਲ ਹੋਵੇ, ਚਾਹੇ ਆਮ ਆਦਮੀ ਕਲੀਨਿਕ ਹੋਣ, ਹੁਣ ਹਸਪੀਟਲ ਜਿਹੜੇ ਡਿਸਟ੍ਰਿਕਟ ਲੈਵਲ ਦੇ ਉਹ ਅਪਗ੍ਰੇਡ ਕੀਤੇ ਜਾ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਸੋ ਵੱਡੀਆਂ ਇਤਿਹਾਸਕ ਨੌਕਰੀਆਂ ਪੰਜਾਬ ਦੇ ਅੰਦਰ ਇਹਨਾਂ ਦਿਨਾਂ ਦੇ ਦੌਰਾਨ ਸੈਂਤੀ ਹਜ਼ਾਰ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਮਿਲੀਆਂ।
ਮੰਤਰੀ ਸਾਹਿਬ, ਕਿ ਦੋ ਸੌ ਜਿਹੜੇ ਸੈਲਰ ਸੀ, ਉਹਨਾਂ ਨੂੰ ਅਲਾਟਮੈਂਟ ਨਹੀਂ ਸਰਕਾਰ ਵੱਲੋਂ ਅਜੇ ਕੀਤੀ ਜਾ ਰਹੀ, ਜਿਹੜੇ ਨਵੇਂ ਨੇ ਜੀ, ਇਹਨਾਂ ਦਾ
ਸੋ ਹਾਂ, ਵੇਖੋ, ਜਿਹੜਾ ਜਿਹੜੀ ਸਾਡੀ ਪਾਲਿਸੀ ਆ ਪੰਜਾਬ ਦੇ ਅੰਦਰ, ਜਿਹੜੀ ਅ, ਸਾਡੀ ਮਿਲਿੰਗ ਪਾਲਿਸੀ ਆ, ਕਿਉਂਕਿ ਉਹ ਲੇਟ ਨੇ ਉਹ ਸਾਡੇ ਸਾਥੀ। ਵੈਸੇ ਤਾਂ ਪੰਜਾਬ ਦੇ ਅੰਦਰ ਇਸ ਵਾਰ ਚਾਰ ਸੌ ਅੱਸੀ ਮਿੱਲਾਂ ਨਵੀਆਂ ਲੱਗੀਆਂ ਨੇ।
ਹਾਂਜੀ।
ਜਿਹੜਾ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦਾ ਸਲੋਗਨ ਆ ਰੰਗਲਾ ਪੰਜਾਬ ਬਣਾਉਣ ਦਾ, ਉਹ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦੇ ਲੋਕਾਂ ਦੇ ਜਿਹੜੇ ਆਰਥਿਕ ਸਵਾਲ ਨੇ, ਪੰਜਾਬ ਦੇ ਲੋਕਾਂ ਦੀ ਰੋਟੀ ਰੋਜੀ ਦਾ ਸਵਾਲ ਹੈ, ਨੌਕਰੀਆਂ ਦਾ ਸਵਾਲ ਹੈ, ਉਹ ਹੱਲ ਕਰਨ ਵਾਲੇ ਪਾਸੇ ਸਰਕਾਰ ਲੱਗੀ ਆ। ਸੋ ਬਾਹਰੋਂ ਵੀ ਇਨਵੈਸਟਰ ਆ ਰਹੇ ਤੇ ਚੰਗੀ ਗੱਲ ਹੈ ਕਿ ਪੰਜਾਬ ਦੇ ਉਦਮੀਆਂ ਨੇ ਆਪ ਚਾਰ ਸੌ ਅੱਸੀ ਸੈਲਰ ਜਿਹੜੇ ਆ ਪੰਜਾਬ ਚ ਲਾਏ ਆ। ਜਿਹੜੇ ਕੁਝ ਰਹਿ ਗਏ ਆ, ਉਹਨਾਂ ਨੂੰ ਵੀ ਫ੍ਰੀ ਪੈਡੀ ਉਹ ਜਿਹੜੀ ਆਪਾਂ ਆਰਓ ਪੈਡੀ ਦੇ ਰਹੇ ਆ। ਸੋ ਮੇਰਾ ਖਿਆਲ ਆ ਵੀ ਸਭ ਲਈ ਵਧੀਆ ਸੀਜ਼ਨ ਰਹੂ।
ਸੰਜੇ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ?
ਬਿਲਕੁਲ, ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ। ਇਹ ਕੇਂਦਰ ਦੀ ਸਰਕਾਰ ਅ, ਬਿਲਕੁਲ ਅਨਡੈਮੋਕ੍ਰੈਟਿਕ ਢੰਗ ਦੇ ਨਾਲ ਅ, ਇਹਦੇ ਉੱਤੇ ਕੰਮ ਕਰ ਰਹੀ ਹੈ। ਪਿਛਲੇ ਪੰਦਰਾਂ ਮਹੀਨਿਆਂ ਦੇ ਦੌਰਾਨ ਇੱਕ ਹਜ਼ਾਰ ਅ, ਥਾਵਾਂ ਦੇ ਉੱਤੇ ਛਾਪੇ ਮਾਰੇ ਗਏ ਔਰ ਕਿਤੇ ਵੀ ਕੋਈ ਇੱਕ ਰੁਪਈਆ ਵੀ ਜਿਹੜਾ ਬਰਾਮਦ ਨਹੀਂ ਹੋਇਆ। ਸੋ ਅ, ਸੰਜੇ ਸਿੰਘ ਸਾਡੇ ਟੌਪ ਲੀਡਰ ਨੇ, ਸਾਡੇ ਨੈਸ਼ਨਲ ਲੀਡਰ ਨੇ ਔਰ ਜਿਸ ਤਰ੍ਹਾਂ ਅ, ਅ, ਮਤਲਬ ਪਾਰਲੀਮੈਂਟ ਦੇ ਅੰਦਰ, ਰਾਜ ਸਭਾ ਦੇ ਅੰਦਰ ਉਹ ਅਡਾਨੀ ਦੇ ਮੁੱਦਿਆਂ ਤੇ ਮੋਦੀ ਨੂੰ ਘੇਰਦੇ ਆ, ਇਹ ਉਹਦੀ ਬੁਖਲਾਹਟ ਹੈਗੀ ਹੈ ਕੇਂਦਰ ਸਰਕਾਰ ਦੀ। ਆਪਾਂ ਇਹਦੀ ਨਿੰਦਿਆ ਕਰਦੇ ਔਰ aam aadmi party ਲੜੂਗੀ ਦੇ ਖਿਲਾਫ।
ਇੱਕ ਸੁਖਪਾਲ ਖਹਿਰੇ ਦੀ ਗ੍ਰਿਫਤਾਰੀ ਨੂੰ ਲੈ ਕੇ ਦੋਸ਼ ਲੱਗ ਰਹੇ ਨੇ ਕਿ aam aadmi party ਦਾ ਹੱਥ ਹੈ।
ਇੱਕ ਨਵੇਂ ਰਾਸ਼ਨ ਕਾਰਡ ਦੀ
ਨਹੀਂ, ਉਹ ਹੁਣ ਕੋਰਟ ਦਾ ਮੈਟਰ ਹੈਗਾ ਜਾਂ ਟ੍ਰਾਇਲ ਚੱਲ ਰਿਹਾ, ਮੈਂ ਉਹਦੇ ਸੰਬੰਧ 'ਚ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
S Y L
ਲੇਕਿਨ ਪੰਜਾਬ ਦੀ ਅ, ਜਵਾਨੀ ਨੂੰ, ਪੰਜਾਬ ਦੀ ਇਕਨੋਮੀ ਨੂੰ ਜਿਹਨੇ ਵੀ ਖਿਲਵਾੜ ਕੀਤਾ, ਐਸ ਪਰ ਲਾਅ ਕੰਮ
S Y L ਨੂੰ ਕਿਵੇਂ ਦੇਖਦੇ ਹੋ, ਜਿਹੜੇ ਕਿ ਐਸ ਵਾਈ ਦਾ ਮੁੱਦਾ ਚੱਲ ਰਿਹਾ, ਸੁਪਰੀਮ ਕੋਰਟ ਨੇ ਕਿਹਾ ਰਾਜਨੀਤੀ ਕਰ ਰਹੇ।
ਬਿਲਕੁਲ ਪੰਜਾਬ ਕੋ ਤਾਂ ਅ, ਮ, ਅ, ਪਾਣੀ ਨਹੀਂ ਹੈਗਾ। ਸੋ ਇਸ ਕਰਕੇ ਅ, ਪੰਜਾਬ ਦੀ ਇੱਕ ਵੀ ਬੂੰਦ ਜਿਹੜੀ ਆ, ਪੰਜਾਬ ਕੋ ਵਾਧੂ ਪਾਣੀ ਨਹੀਂ। ਪੰਜਾਬ ਦੇ ਹੱਕਾਂ ਦੀ ਰਾਖੀ ਲਈ ਲੜਾਂਗੇ। ਪੰਜਾਬ ਦੇ ਅ, ਪਾਣੀਆਂ ਦੇ ਸਵਾਲ ਉੱਤੇ ਮਾਨ ਸਾਹਿਬ ਬਹੁਤ ਵਾਰੀ ਕਹਿ ਚੁੱਕੇ ਆ, ਮਤਲਬ ਵੀ ਅਸੀਂ ਅ, ਪੰਜਾਬ ਦੇ ਪਾਣੀ ਦੀ ਰਾਖੀ ਵੀ ਕਰਾਂਗੇ ਔਰ ਕਿਸੇ ਵੀ ਤਰ੍ਹਾਂ ਦਾ ਪੰਜਾਬ ਕੋ ਵਾਧੂ ਪਾਣੀ ਨਹੀਂ। ਅ, ਪੰਜਾਬ ਦੇ ਆਪਣੇ ਸੋਰਸ ਜਿਹੜੇ ਆ, ਉਹ ਮੈਂ ਸਮਝਦਾ ਵੀ ਉਹਦੀ ਰਾਖੀ ਲਈ ਸਾਡੀ ਸਰਕਾਰ ਜਿਹੜੀ ਕੰਮ ਕਰੂ।
ਮੰਤਰੀ ਸਾਹਿਬ, ਇੱਕ ਲਾਸਟ ਕੁਐਸਚਨ ਹੈ ਜੀ, ਰਾਸ਼ਨ ਕਾਰਡਾਂ ਦਾ ਕਿਆ ਸਟੇਟਸ, ਨਵੇਂ ਬਣ ਰਹੇ ਨੇ ਜੀ ਤੇ ਕਿੰਨੇ ਕੁ ਬਣ ਰਹੇ ਨੇ ਜੀ?
ਹਾਂ, ਬਿਲਕੁਲ, ਅ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪੋਰਟਲ ਲਾਂਚ ਹੋ ਰਿਹਾ ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਉਸ ਪੋਰਟਲ ਜਦੋਂ ਵੀ ਉਹ ਦਸ ਪੰਦਰਾਂ ਦਿਨ ਤੱਕ ਆ ਜਾਊਗਾ, ਅ, ਮਤਲਬ ਤੋ ਤਮਾਮ ਲੋਕ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹਨ ਜਾਂ ਕਿਤੇ ਕੱਟੇ ਗਏ ਆ, ਉਹ ਪੋਰਟਲ ਜਾ ਕੇ ਆਪਣਾ ਕਾਰਡ ਬਣਾ ਸਕਦੇ।
ਮੰਤਰੀ ਜੀ, ਇੱਕ ਸਵਾਲ ਹੈ ਜੀ। ਸਵੇਰੇ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਹੈ ਜੀ, ਉਹਦੇ ਵਿੱਚ ਨਾ ਜਿਹੜੇ ਏਜੀ ਨੇ ਉਹ ਨਵੇਂ ਬਦਲੇ ਗਏ ਨੇ ਜੀ, ਗੁਰਮਿੰਦਰ ਸਿੰਘ ਆਏ ਨੇ, ਉਹਨਾਂ ਦਾ ਕਾਰਨ ਕੀ ਹੈ ਜੀ ਬਦਲਣ ਦਾ?
ਨਹੀਂ, ਅ, ਪੁਰਾਣੇ ਏਜੀ ਸਾਹਿਬ ਨੇ ਕੱਲ੍ਹ ਰਿਜ਼ਾਈਨ ਦੇ ਦਿੱਤਾ ਸੀਗਾ, ਉਹਨਾਂ ਨੇ ਕੁਝ ਨਿੱਜੀ ਕਾਰਨ ਦੱਸੇ ਆ। ਸੋ ਅ, ਅੱਜ ਨਵੇਂ ਏਜੀ ਦੀ ਸਿਲੈਕਸ਼ਨ ਹੋ ਗਈ ਹੈ ਕੈਬਨਿਟ ਦੀ ਮੀਟਿੰਗ ਦੇ ਅੰਦਰ। ਸੋ ਅ, ਪੰਜਾਬ ਲਈ ਕਰਾਂਗੇ, ਬੈਟਰ ਕਰਾਂਗੇ।
ਠੀਕ ਹੈ ਜੀ, thank you.